ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜਿਨ੍ਹਾਂ ਨੇ ਤੁਸੀਂ ਇੰਨਾ ਉਪਰਾਲਾ ਕਰਕੇ ਰੋਡ ਲਈ ਉਦਮ ਕੀਤਾ ਤੇ ਸਾਰਾ ਕੁਝ ਹੋਇਆ ਜੀ।
ਨਹੀਂ, ਕੋਈ ਨਹੀਂ, ਸਾਡਾ ਫਰਜ਼ ਆ। ਲੋਕ ਪਰੇਸ਼ਾਨ ਹੋਏ, ਜਿਨ੍ਹਾਂ ਨੇ ਲੱਡੂ ਵੰਡੇ ਸੀ ਉਹਨਾਂ ਦਾ ਕੋਈ ਸੁਨੇਹਾ ਆਇਆ?
ਅਗਲਾ ਧਰਨਾ ਠੇਕੇਦਾਰ ਦੇ ਘਰ ਦੇ ਵਿੱਚ ਦਿੱਤਾ ਜਾਵੇਗਾ। ਡੰਗਰ ਸਮਝਦੀ ਸਰਕਾਰ ਵੀ ਇਹ ਬੰਦੇ ਨਹੀਂ, ਇੱਥੇ ਜਾਨਵਰ ਨੇ। ਭਾਵੇਂ ਠੇਕੇਦਾਰ ਕਵੇ ਮੈਂ ਬਿਮਾਰ ਹਾਂ ਤੇ ਭਾਵੇਂ ਉਹਨੂੰ ਚੜਿਆ ਹੋਵੇ ਬੁਖਾਰ, ਭਾਵੇਂ ਪਲਾਂਟ ਇਹਨਾਂ ਦਾ ਸੜ ਜੇ ਸਾਡੇ ਵੱਲੋਂ।
ਬੜੇ ਚੈਨਲ ਨੇ, ਬੜੇ ਪੱਤਰਕਾਰ ਨੇ, ਸਾਡੇ ਨਾਲ ਨਹੀਂ ਕੋਈ ਖੜਾ ਨਾ। ਮੈਂ ਸੰਧੂ ਸਾਹਿਬ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵੱਡੀ ਜਿੱਤ ਹੋਈ ਆ। ਮੈਂ ਫਿਰ ਆ ਹੁਣ ਟਾਈਮ ਹੋ ਗਿਆ 7, 7:15 ਦਾ ਟਾਈਮ ਹੋ ਗਿਆ, ਅਟਾਰੀ ਅੱਡੇ 'ਚ ਖੜਾ ਤੇ ਫਿਰੋਜ਼ਪੁਰ ਤੋਂ ਮੱਲਾਂਵਾਲਾ ਰੋਡ ਦੀ ਸੜਕ ਦਾ ਜਿਹੜਾ ਰੌਲਾ ਆਪਾਂ ਪਿਛਲੇ ਲੰਮੇ ਸਮੇਂ ਤੋਂ ਪਾਇਆ ਸੀ, ਪਰ ਫਿਰ ਮੈਂ ਦੱਸ ਦਿਆਂ, ਸਰਕਾਰਾਂ ਨੂੰ ਓਨਾ ਚਿਰ ਨਹੀਂ ਲੱਗਦੀ ਜਿੰਨਾ ਚਿਰ ਧਰਨੇ ਨਹੀਂ ਲੱਗਦੇ, ਜਿੰਨਾ ਚਿਰ ਪ੍ਰਦਰਸ਼ਨ ਨਹੀਂ ਹੁੰਦੇ। ਇੱਥੇ ਧਰਨਾ ਲੱਗਾ ਤੇ ਹੁਣ ਕੰਮ ਸ਼ੁਰੂ ਹੋ ਗਿਆ। ਜਿਹਨਾਂ ਲੋਕਾਂ ਨੇ ਧਰਨਾ ਲਾਇਆ ਸੀ ਉਹ ਪਿੱਛੇ ਮੇਰੇ ਨਾਲ ਨੇ। ਆਪਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਹੁਣ ਹੋ ਕੀ ਰਿਹਾ, ਵੀ ਕੰਮ ਕਿੰਨਾ ਕੁ ਸ਼ੁਰੂ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ। ਹਾਂਜੀ, ਧਰਨਾ ਲਾਇਆ ਸੀ, ਰਾਸ ਆ ਗਿਆ?
ਮੈਂ ਨਾ ਜੀ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਤੁਹਾਡੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਤਾਂਹ ਤੱਕ ਪਹੁੰਚਾਇਆ ਤੇ ਬੋਲੀ ਸਰਕਾਰ ਤੱਕ ਗੱਲ ਪਹੁੰਚੀ ਤੇ ਹੱਲ ਹੋ ਗਿਆ। ਤੁਸੀਂ ਆਪ ਵੇਖ ਸਕਦੇ ਜੇ, ਸਵੇਰੇ ਧੁੱਪ ਦੇ ਵਿੱਚ ਸੜਨਾ ਦਾ ਚਲੋ ਪਿਆਰ ਹੀ ਕੋਈ 4-5 ਘੰਟੇ ਲਗਾਤਾਰ ਇੱਥੇ ਜਿੰਨੇ ਮੇਰੇ ਵੀਰ ਆ ਸਾਰੇ ਨਾਲ ਖੜੇ ਨੇ।
ਥੋੜਾ ਅੱਗੇ ਆ ਜਾਓ ਬਸ।
ਸਾਰਾ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਆ ਵੀ ਜਿਨ੍ਹਾਂ ਨੇ ਸਾਥ ਦੇ ਕੇ ਸਾਂਝੇ ਕੰਮ ਲਈ ਆ ਕੇ ਅੱਗੇ ਖੜੇ। ਪਰ ਇਹ ਆ ਵੀ ਇੱਕ ਗੁਰਦਰਸ਼ਨ ਵੀਰ ਜੀ ਬਹੁਤ ਸ਼ਰਮਨਾਕ ਗੱਲ ਆ ਵੀ ਸਰਕਾਰਾਂ ਨੂੰ ਹਾਈਵੇ ਬਣਾਉਣ ਲਈ ਵੀ ਆਪਾਂ ਨੂੰ ਧਰਨੇ ਲਾਉਣੇ ਪਿਆ ਕਰਨਗੇ।
ਹਾਂ,
ਇਸ ਕਰਕੇ ਇਹ ਆ ਵੀ ਅੱਗੇ ਤੋਂ ਇਹ ਆ ਵੀ ਅਸੀਂ ਕਹਿੰਦੇ ਆ ਵੀ ਇਹ ਨਾ ਸੋਚਿਆ ਜਾਵੇ ਵੀ ਇਹ ਧਰਨਾ ਚੁੱਕਿਆ ਗਿਆ ਤੇ ਡਿਸਮਿਸ ਹੋ ਜਾਊਗਾ। ਅੱਜ ਅਸੀਂ ਠੇਕੇਦਾਰ ਨੂੰ ਵੀ ਰਿਕਾਰਡਿੰਗ ਕੀਤੀ ਆ ਵੀ ਭਾਈ ਸਾਹਿਬ, ਜੇ ਤਾਂ ਤੇਰੇ ਕੋਲ ਪ੍ਰੈਸ਼ਰ ਆ, ਤੇਰੇ ਤੇ ਕੋਈ ਸਰਕਾਰ ਦਾ ਅਧਿਕਾਰੀ ਦਾ, ਤੇ ਤੂੰ ਸਾਨੂੰ ਦੱਸ ਦੇ, ਅਸੀਂ ਤੇਰੀ ਸਾਡੀ ਕੋਈ ਦੁਸ਼ਮਣੀ ਨਹੀਂ ਗੀ। ਪਰ ਜੇ ਮੰਨ ਲਓ ਤੂੰ ਜ਼ਿੰਮੇਵਾਰੀ ਲੈਣਾ, ਰਿਟਨ ਦੇ ਵਿੱਚ ਲਿਖਾਇਆ ਹੈ, ਜ਼ਿੰਮੇਵਾਰੀ ਲੈਣਾ, 5 ਟਰੱਕ ਪਹਿਲੋਂ ਕਿਹਾ ਸੀ, 5 ਟਰੱਕ ਲੁੱਕ ਆਈ ਆ, ਫਿਰ ਉਹਦੇ ਬਾਅਦ ਰਿਟਨ ਦੇ ਵਿੱਚ ਲਿਖਾਇਆ ਹੈ ਵੀ ਜੇ ਨਹੀਂ ਤੇ ਅਗਲਾ ਧਰਨਾ ਠੇਕੇਦਾਰ ਦੇ ਘਰ ਦੇ ਵਿੱਚ ਦਿੱਤਾ ਜਾਵੇਗਾ। ਇੱਕ ਦੁੱਖ ਦੀ ਗੱਲ ਬਹੁਤ ਆ ਵੀ ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਨੇ ਆ ਕੇ ਸਾਡੀ ਸਾਰ ਨਹੀਂ ਲਈ, ਨਾ ਕੋਈ MLA।
ਜਦੋਂ ਦਾ ਸਵੇਰ ਦਾ ਧਰਨਾ ਲੱਗਾ ਸੀ ਕੋਈ ਨਹੀਂ ਆਇਆ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਆਇਆ। ਸਾਨੂੰ ਤਾਂ ਐ ਸਮਝਾ ਉਹਨਾਂ ਡੰਗਰ ਡੰਗਰ ਸਮਝਦੀ ਸਰਕਾਰ ਵੀ ਇਹ ਬੰਦੇ ਨਹੀਂ, ਇੱਥੇ ਜਾਨਵਰ ਨੇ।
ਜਿੱਦਣ ਦਾ ਮੈਂ ਤੇ ਇੱਥੇ ਰੋਕਾਂਗਾ, ਮੈਂ ਅੱਜ ਬੋਲਾਂਗਾ, ਰਣਬੀਰ ਸਿੰਘ ਜੀ ਤੇਰੇ ਖਿਲਾਫ ਬੋਲਾਂਗਾ, ਕਿਉਂਕਿ ਜਿੱਦਣ ਦੀ ਅਸੀਂ ਆਵਾਜ਼ ਚੱਕਦੇ ਆ ਤੁਹਾਡਾ ਇੱਕ ਵੀ ਸਟੇਟਮੈਂਟ ਨਹੀਂ ਆਈ, ਨਾ ਅਖਬਾਰ 'ਚ ਆਈ ਆ, ਨਾ ਤੁਹਾਡੇ ਚੈਨਲ ਤੇ ਆਈ ਆ। ਤੁਸੀਂ ਫੇਸਬੁੱਕ ਤੇ ਹੀ ਪਾ ਦਿਓ ਕਿ ਮੈਂ ਇਸ ਇਲਾਕੇ ਦੇ ਨਾਲ ਆ, ਸੜਕ ਐਸ ਕਰਕੇ ਲੇਟ ਆ। MLA ਦੀ ਅਣਗਹਿਲੀ ਹੈਗੀ ਆ?
ਬਿਲਕੁਲ ਜੀ, ਵੇਖੋ ਸਾਡਾ ਉਹ ਆਪ ਵੇਖੋ ਇਲਾਕੇ ਦਾ ਬੰਦਾ ਸੀ, ਇਸ ਕਰਕੇ ਚੁਣਿਆ ਗਿਆ ਸੀ, ਆਮ ਲੋਕਾਂ ਦੀ ਸਰਕਾਰ ਚੁਣੀ ਗਈ ਸੀ। ਸਾਡਾ ਕੋਈ ਇਹ ਨਹੀਂ ਕੋਈ ਉਹਨਾਂ ਨਾਲ ਤੁਸੀਂ, ਪਰ ਗੱਲ ਆ ਵੀ ਆਪਾਂ ਨੁਮਾਇੰਦਾ ਚੁਣਦੇ ਕਾਹਦੇ ਵਾਸਤੇ ਆ? ਨੁਮਾਇੰਦਾ ਚੁਣੀਦਾ ਸਾਡੀ ਆਵਾਜ਼ ਨੂੰ ਤਾਂਹ ਤੱਕ ਚੱਕੇ, ਸਾਨੂੰ ਦੱਸੇ। ਹੋਇਆ
ਲੋਕ ਪਰੇਸ਼ਾਨ ਹੋਏ, ਜਿਨ੍ਹਾਂ ਨੇ ਲੱਡੂ ਵੰਡੇ ਸੀ ਉਹਨਾਂ ਦਾ ਕੋਈ ਸੁਨੇਹਾ ਆਇਆ?
ਨਹੀਂ ਜੀ ਨਹੀਂ, ਕਿਸੇ ਨੇ ਵੀ ਨਹੀਂ ਪੁੱਛਿਆ। ਕਿਸੇ ਨੇ ਆ ਕੇ ਕੋਈ ਇੱਕ ਵਾਰੀ ਵੀ ਨਹੀਂ ਕਿਹਾ ਵੀ ਯਾਰ ਅਸੀਂ ਤੁਹਾਡੇ ਨਾਲ ਖੜੇ ਆ, ਕਿਉਂਕਿ ਵਿਰੋਧੀ ਸਰਕਾਰ ਦਾ ਫਰਜ਼ ਬਣਦਾ ਇਹਨਾਂ ਨੂੰ ਜ਼ਿਆਦਾ ਵੀ ਇਹਨਾਂ ਨੂੰ ਸੁੱਤਿਆਂ ਹੋਣਾ ਉਠਾਉਣਾ।
ਠੇਕੇਦਾਰ ਦੀ ਅਣਗਹਿਲੀ ਜੀ। ਅੱਜ ਹੁਣ ਕਿੱਥੋਂ ਆ ਗਈ ਲੁੱਕ ਤੇ ਬਜਰੀ? ਪਹਿਲੋਂ ਤਾਂ ਮੇਰਾ ਪਲਾਂਟ ਖਰਾਬ ਹੈ, ਬੰਦ ਏ, ਹੁਣ 5 ਟਰੱਕ ਲੈ ਵੀ ਆਇਆ। ਇਹੋ ਹੀ ਜੇ ਧਰਨਾ ਲਾਉਣ ਤੋਂ, ਲੋਕਾਂ ਨੂੰ ਪਰੇਸ਼ਾਨ ਕਰਨ ਤੋਂ ਪਹਿਲੋਂ ਕੰਮ ਕਰ ਲੈਂਦਾ ਤੇ ਅੱਜ ਆਹ ਦਿਨ ਵੇਖਣਾ ਨਾ ਹੀ ਪੈਂਦਾ। ਪਹਿਲੋਂ ਕੰਮ ਕਰ ਲੈਂਦਾ ਸਾਰੇ।
ਬਿਲਕੁਲ ਬਿਲਕੁਲ। ਕੀ ਲੱਗਦਾ ਹੈ ਕਿ ਤੁਹਾਨੂੰ ਧਰਨੇ ਲਾ ਕੇ ਹੀ ਸਾਰਾ ਕੁਝ ਹੁੰਦਾ ਹੈ ਜੀ?
ਬਿਲਕੁਲ ਜੀ ਬਿਲਕੁਲ। ਚੇਅਰਮੈਨ ਸਾਹਿਬ ਆਏ, ਉਹ ਕਹਿੰਦੇ ਜੀ ਸੌਫਟਵੇਅਰ ਨਹੀਂ ਚੱਲਦਾ। ਜਦੋਂ ਸੰਗਤ ਨੂੰ ਵੇਖਿਆ ਰੋਡ ਜਾਮ ਆ, ਉਸ ਤੋਂ ਮਗਰੋਂ ਸੌਫਟਵੇਅਰ ਵੀ ਚੱਲ ਪਿਆ। ਉਸ ਤੋਂ ਮਗਰੋਂ ਇਹਨਾਂ ਨੇ ਐਕਸ਼ਨ ਨੂੰ ਫੋਨ ਕੀਤਾ, ਉਹਨਾਂ ਕਿਹਾ ਜੀ ਸੌਫਟਵੇਅਰ ਚੱਲ ਪਿਆ ਹੈ। ਪਹਿਲਾਂ ਸਾਲ ਤਾਂ ਚੱਲਿਆ ਨਹੀਂ ਗਾ ਜੀ, ਹੁਣ ਮਿੰਟੋ ਮਿੰਟੀ ਚੱਲ ਪਿਆ ਹੈ। ਪਬਲਿਕ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਉਹਨਾਂ ਨੇ। ਜੋ ਵੀ ਐਮਐਲਏ ਲੰਘਦਾ, ਡੀਸੀ ਸਾਹਿਬ ਲੰਘਦੇ ਨੇ, ਜਿੱਥੋਂ ਸੜਕ ਟੁੱਟੀ ਹੁੰਦੀ ਉਥੋਂ ਦੂਜੇ ਪਾਸੇ ਵੇਖਣ ਲੱਗ ਪੈਂਦੇ ਆ। ਰੋਡ ਤੇ ਇਹਨਾਂ ਦਾ ਧਿਆਨ ਨਹੀਂ ਹੁੰਦਾ।
ਕਾਲੇ ਸ਼ੀਸ਼ੇ ਹੁੰਦੇ ਨਾ, ਐਨਕਾਂ ਲੱਗੇ ਹੁੰਦੇ।
ਕਾਲੇ ਸ਼ੀਸ਼ੇ ਹੁੰਦੇ।
ਕੀ ਕਹਿੰਦੇ ਹੋ ਜੀ?
ਜੋ ਵੀ ਸੰਗਤ ਬਾਬਾ ਬੁੱਢਾ ਸਾਹਿਬ ਨੰਗੇ ਪੈਰੀ ਜਾ ਰਹੀ ਹੈ ਐਡੀ ਦੂਰੋਂ ਦੂਰੋਂ ਯਾਤਰਾ ਤੇ, ਹੈਂ, ਦੇਖੋ ਉਹਨਾਂ ਦੇ ਪੈਰ ਛਿੱਲੇ ਜਾਂਦੇ, ਰੋਡ ਬਣਿਆ ਨਹੀਂ ਕਿਉਂ ਕਿ ਹੁਣ ਉਹਨਾਂ ਦੀ।
ਹੁਣ ਲੱਗਦਾ ਤੁਹਾਨੂੰ ਬਣ ਜੂਗਾ?
ਹਾਂ, ਕਹਿੰਦੇ ਤਾਂ ਹੈ ਬਣ ਜਾਏਗਾ ਇੱਕ ਹਫ਼ਤੇ ਤੱਕ, ਪੁਲ ਤੱਕ।
ਇਹ ਬਣ ਜਾਏਗਾ। ਜੋ ਸੋ ਤੁਹਾਨੂੰ ਦਿਖਾਉਣੇ ਆ ਕਿ ਧਰਨਾ ਲੱਗਾ ਤੇ ਉਸ ਤੋਂ ਬਾਅਦ ਹੋਇਆ ਕੀ ਆ। ਆਹ ਦੇਖੋ ਤੁਸੀਂ, ਇਹ ਜਿਹੜਾ ਸੌਫਟਵੇਅਰ ਐਸਸੀ ਸਾਹਿਬ ਕਹਿੰਦੇ ਸੀ ਨਾ ਸੌਫਟਵੇਅਰ ਖਰਾਬ ਆ, ਉਹ ਸੌਫਟਵੇਅਰ ਜਦੋਂ ਇਹ ਸਾਰੇ ਲੋਕ ਇੱਥੇ ਬੈਠੇ ਤੇ ਨਾਲ ਦੀ ਨਾਲ ਠੀਕ ਹੋ ਗਿਆ, ਕਿਉਂਕਿ ਇਹ ਅਨਪੜ੍ਹ ਲੋਕ ਸਾਰੇ ਸੌਫਟਵੇਅਰ ਚਲਾਉਣੇ ਜਾਣਦੇ ਆ। ਇਹਨਾਂ ਨੂੰ ਪਤਾ ਹੈ ਸਰਕਾਰ ਦਾ ਸੌਫਟਵੇਅਰ ਜਿਹੜਾ ਖਰਾਬ ਹੁੰਦਾ, ਜਿਹੜਾ ਪ੍ਰਸ਼ਾਸਨ ਦਾ ਸੌਫਟਵੇਅਰ ਖਰਾਬ ਹੁੰਦਾ, ਕਿਵੇਂ ਠੀਕ ਕਰਨਾ। ਉਹ ਸਾਰੇ ਧਰਨੇ ਲੱਗ ਕੇ ਸਾਰੇ ਸੌਫਟਵੇਅਰ ਠੀਕ ਹੋ ਜਾਂਦੇ। ਆਹ ਦੇਖੋ, ਆਹ ਹੁਣ ਅੱਗੇ ਮਸ਼ੀਨਾਂ ਆ ਗਈਆਂ, ਠੇਕੇਦਾਰ ਜਿਹੜਾ ਉਹ ਹੁਣ ਸਾਰਾ ਕੁਝ ਲੈ ਕੇ ਆ ਗਿਆ। ਆਹ ਮਸ਼ੀਨਾਂ ਆ ਗਈਆਂ, ਲੁੱਕ ਵੀ ਪਊਗੀ। ਪਰ ਬਸ਼ਰਮੀ ਐਡੀ ਆ, ਬਸ਼ਰਮੀ ਐਡੀ ਆ ਕਿ ਧਰਨੇ ਲੱਗਣ ਤੋਂ ਬਾਅਦ ਅਸੀਂ ਕਿਹਾ ਸੀ ਕਿ ਅਸੀਂ ਧਰਨੇ ਲਾਵਾਂਗੇ, ਅਸੀਂ ਧਰਨੇ ਲਾਵਾਂਗੇ, ਅਸੀਂ ਖਬਰਾਂ ਵੀ ਲਾਵਾਂਗੇ ਜੇ ਇਹ ਸੜਕ ਨਹੀਂ ਬਣਦੀ ਅਟਾਰੀ ਤੋਂ ਲੈ ਕੇ ਫਿਰੋਜ਼ਪੁਰ ਤੱਕ। ਆਹ ਸੜਕ ਵੀ ਬਣਦੀ ਪਈ ਆ ਤੇ ਹੁਣ ਸਮਾਨ ਵੀ ਆ ਗਿਆ, ਲੁੱਕ ਵੀ ਆ ਗਈ, ਸੌਫਟਵੇਅਰ ਵੀ ਠੀਕ ਹੋ ਗਿਆ। ਐਸਸੀ ਸਾਹਿਬ ਤੁਸੀਂ ਵੀ ਝੂਠ ਬੋਲਿਆ, ਇੱਥੋਂ ਦੇ ਠੇਕੇਦਾਰ ਨੇ ਵੀ ਝੂਠ ਬੋਲਿਆ, ਐਸਸੀ ਨੇ ਵੀ ਝੂਠ ਬੋਲਿਆ। ਐਸਸੀ ਜਿਹੜਾ ਹੈਗੇ ਆ ਨੈਸ਼ਨਲ ਹਾਈਵੇ, ਤੁਸੀਂ ਵੀ ਝੂਠ ਬੋਲਿਆ ਸੀ ਕਿ ਸੌਫਟਵੇਅਰ ਖਰਾਬ ਆ। ਆ ਹੁਣ ਜਦੋਂ ਧਰਨਾ ਲੱਗਾ ਤਾਂ ਧਰਨਾ ਲੱਗਦਿਆਂ 5 ਮਿੰਟਾਂ 'ਚ ਸੌਫਟਵੇਅਰ ਠੀਕ ਕਿਵੇਂ ਹੋ ਗਿਆ? ਤਾਂ ਉਸ ਤੋਂ ਬਾਅਦ ਦੇਖੋ ਤੁਸੀਂ, ਆਹ ਮਸ਼ੀਨਾਂ ਆ ਗਈਆਂ, ਅਗਲੇ ਬੰਨੇ ਲੁੱਕ ਗਰਮ ਹੋ ਰਹੀ ਆ, ਸਾਰਾ ਕੁਝ ਸਹੀ ਹੋ ਗਿਆ। ਤੇ ਜੇ ਧਰਨੇ ਲੱਗ ਕੇ ਹੀ ਸਾਰਾ ਕੁਝ ਇੱਥੇ ਹੋਣਾ ਤਾਂ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਜਾਗ ਜਾਣਾ ਚਾਹੀਦਾ ਕਿ ਤੁਸੀਂ, ਤੁਹਾਡਾ ਕੰਮ ਕੋਈ ਨਹੀਂ ਹੋਣਾ, ਤੁਸੀਂ ਸਿਰਫ ਸੋਚ ਲਓ ਕਿ ਜੇ ਕੰਮ ਕਰਾਉਣਾ ਤਾਂ ਧਰਨੇ ਲਾਉਣੇ ਪੈਣੇ ਆ। ਆਹ ਸ਼ਰਮ ਆਉਣੀ ਚਾਹੀਦੀ ਆ ਕਿ ਠੇਕਾ ਦਿੱਤਾ ਸਰਕਾਰ ਨੇ, ਵਿਭਾਗ ਨੇ ਠੇਕਾ ਦਿੱਤਾ ਤੇ ਠੇਕੇਦਾਰ ਦੀ ਐਡੀ ਅਣਗਹਿਲੀ ਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਰੌਲਾ ਪਾ ਰਹੇ ਆ, ਤਾਂ ਉਸ ਬੰਦੇ ਨੇ ਕੀ ਠੇਕੇਦਾਰ ਦੀ ਅਣਗਹਿਲੀ ਮੰਨਦੇ ਹੋ?
ਮੰਨਦੇ ਆ ਜੀ, ਮੰਨਦੇ, ਬਹੁਤ ਜ਼ਿਆਦਾ ਗਲਤ ਕੰਮ ਕਰ ਰਿਹਾ।
ਅੱਜ ਹੁਣ ਕਿੰਨਾ ਧੁੱਪ 'ਚ ਸੜੇ ਹੋ ਤੇ ਅੱਜ ਸੌਫਟਵੇਅਰ ਠੀਕ ਹੋ ਗਿਆ?
ਸੌਫਟਵੇਅਰ ਤਾਂ ਠੀਕ ਹੋ ਗਿਆ, ਪਰ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ।
ਰੋਡ ਰੋਲਰ ਵੀ ਆ ਗਏ, ਉਸ ਤੋਂ ਬਾਅਦ ਇਹਨਾਂ ਦੇ ਲੁੱਕ ਗਰਮ ਕਰਨ ਵਾਲੀਆਂ ਮਸ਼ੀਨਾਂ ਵੀ ਆ ਗਈਆਂ। ਸੋ ਇਹ ਬਸ਼ਰਮੀ ਆ। ਮੈਂ ਕਹਿੰਦਾ ਕਿ ਵਾਕਿਆ ਜਿਹੜੀ ਮੈਂ ਗੱਲ ਬੋਲਦਾ ਹੁੰਨਾ ਨਾ ਕਿ ਸਾਡਾ ਦੇਸ਼ ਕੁਝ ਕੁ ਜਿਹੜੇ ਚੰਗੇ ਅਫਸਰ, ਕੁਝ ਕੁ ਚੰਗੇ ਨੇਤਾ ਦੇ ਸਿਰ ਤੇ ਟਿਕਿਆ। ਜਿਹੜੇ ਭ੍ਰਿਸ਼ਟ ਅਫਸਰ, ਜਿਹੜੇ ਭ੍ਰਿਸ਼ਟ ਨੇਤਾ, ਉਹ ਇੰਜ ਜਲੂਸ ਕਢਾ ਕੇ ਕੰਮ ਕਰਾਉਂਦੇ ਆ। ਦੇਖੋ, ਆਹ ਦੇਖੋ, ਧੂੰਆਂ ਉੱਪਰ ਦਿਖਾਓ। ਆ ਹੁਣ ਇੱਥੇ ਲੁੱਕ ਵੀ ਗਰਮ ਹੋਣ ਲੱਗ ਗਈ, ਹੁਣ ਇੱਥੇ ਲੁੱਕ ਆ ਵੀ ਗਈ, ਪ੍ਰੀਮਿਕਸ ਵੀ ਆ ਗਿਆ, ਹੁਣ ਸੜਕ ਬੰਨ੍ਹਣੀ ਵੀ ਸ਼ੁਰੂ ਹੋ ਗਈ। ਜੇ ਧਰਨਾ ਲੱਗਾ ਤੇ ਸ਼ਾਮ ਤੱਕ ਠੇਕੇਦਾਰ ਜਿਹੜਾ ਉਹਦੀਆਂ ਚੀਕਾਂ ਪੈ ਗਈਆਂ, ਚੀਕਾਂ, ਤੇ ਉਹ ਸਾਰੇ ਵਹੀਕਲ ਲੈ ਕੇ ਆ, ਵੱਡੀਆਂ ਵੱਡੀਆਂ ਮਸ਼ੀਨਾਂ ਦਿਖਾਓ। ਤੁਹਾਨੂੰ ਲੱਗਦਾ ਕਿ ਧਰਨੇ ਲਾਉਣੇ ਚਾਹੀਦੇ ਆ? ਸਰਕਾਰ ਦਾ ਕੰਮ ਹੈ, ਇਹ ਤਾਂ ਆਪ ਹੀ ਕਰ ਦਿੰਦੀ, ਤੁਹਾਨੂੰ ਧਰਨਾ ਕਿਉਂ ਲਾਉਣਾ ਪਿਆ?
ਇੱਥੋਂ ਸਿੱਧ ਹੁੰਦਾ ਹੈ ਕਿ ਧਰਨੇ ਤੋਂ ਬਿਨਾਂ ਸਰਕਾਰ ਕੋਈ ਕੰਮ ਕਰਦੀ ਨਹੀਂ ਗੀ, ਕਿਉਂਕਿ 2 ਮਹੀਨੇ ਪਹਿਲਾਂ ਸਰਕਾਰ ਨੂੰ ਦਿੱਤਾ ਸੀ ਅਲਟੀਮੇਟਮ, ਇਹਨਾਂ ਨੇ ਡਿਲੇ ਕਰ ਕਰਕੇ ਕਰ ਕਰਕੇ ਉੱਤੋਂ ਬਾਬਾ ਬੁੱਢਾ ਸਾਹਿਬ ਦਾ ਮੇਲਾ ਆ ਗਿਆ। ਇਹਨਾਂ ਕਿਹਾ ਇਹ ਮੇਲੇ ਤੋਂ ਪਹਿਲਾਂ ਪਹਿਲਾਂ ਅਸੀਂ ਸੜਕ ਸਾਰੀ ਵਧੀਆ ਬਣਾ ਦਾਂਗੇ ਐ ਪਾਣੀ ਵਰਗੀ, ਪਰ ਇਹਨਾਂ ਨੇ ਡਿਲੇ ਕਰ ਕਰਕੇ ਇੱਥੇ ਲੈ ਗਏ। ਅਖੀਰ ਤੇ ਬਾਬਾ ਬੁੱਢਾ ਸਾਹਿਬ ਦੇ ਮੇਲੇ ਨੂੰ ਮੁੱਖ ਰੱਖਦਿਆਂ ਸਾਰੇ ਵੀਰਾਂ ਨੇ ਇਕੱਠੇ ਹੋ ਕੇ, ਬਲਜੋਧਨ ਵੀਰਾਂ ਨੇ ਔਰ ਮੀਡੀਆ ਦੇ ਸਹਿਯੋਗ ਨਾਲ ਸਾਰਿਆਂ ਇਕੱਠੇ ਹੋ ਕੇ ਅੱਜ ਇੱਕ ਵੱਡਾ ਧਰਨਾ ਲਾਇਆ ਹੈ। ਤੇ ਫਿਰ ਸਰਕਾਰ ਦੇ ਜੋ ਉਹਨਾਂ ਦੇ ਪੁਰਜੇ ਖਰਾਬ ਹੋਏ ਸੀ, ਸਮਾਨ ਨਹੀਂ ਮਿਲ ਰਿਹਾ, ਉਹ ਅੱਜ ਸਾਰਾ ਮਿਲ ਗਿਆ ਹੈ ਤੇ ਅੱਜ 5 ਗੱਡੀਆਂ ਇਕਰਾਂ ਆ ਗਈਆਂ ਨੇ।
ਹਾਂ,
ਹੁਣ ਸਰਕਾਰ ਨੇ ਲਿਖ ਕੇ ਦਿੱਤਾ, ਠੇਕੇਦਾਰ ਸਾਹਿਬ ਨੇ ਲਿਖ ਕੇ ਦਿੱਤਾ ਹੈ ਵੀ ਇਹ ਸਾਰਾ ਅਸੀਂ 22 ਤਰੀਕ ਤੱਕ ਫਿਰੋਜ਼ਪੁਰ ਦਾ ਕੰਪਲੀਟ ਸੜਕ ਬਣਾਵਾਂਗੇ। ਫਿਰ ਧਰਨਾ ਚੁੱਕਿਆ ਗਿਆ।
ਤੁਸੀਂ ਦੇਖੋ, ਫਿਰ ਧਰਨਾ ਚੁੱਕ। ਦੇਖੋ, ਠੇਕੇਦਾਰ ਨੂੰ ਲਿਖਤੀ ਦੇਣਾ ਪਿਆ ਕਿ ਮੈਂ ਕਿੰਨੀ ਤਰੀਕ ਤੱਕ ਕਿਹਾ ਉਹਨੇ?
22 ਤਰੀਕ, ਅਗਲੇ ਅਕਤੂਬਰ ਦੀ 22 ਤੱਕ ਸਾਰੀ ਸੜਕ ਕੰਪਲੀਟ ਕਰਾਂਗਾ।
ਨਹੀਂ, ਉਹ ਤਾਂ ਬਹੁਤ ਦੂਰ ਹੋ ਗਿਆ, ਤਾਂ ਮਹੀਨੇ ਦੀ ਗੱਲ ਪੈ ਗਈ। ਹਾਂਜੀ,
2 ਤਰੀਕ ਤੱਕ ਇਹ ਰੋਪੜ ਜਿਹੜਾ ਪੁਲ ਆ, 2 ਤਰੀਕ ਤੱਕ ਇਹ ਨਹੀਂ ਉਹਨਾਂ ਲਈ ਆ ਮਨਜ਼ੂਰੀ।
ਹਾਂ, ਅੱਛਾ ਜੀ।
ਉਦੋਂ ਬਾਅਦ ਮਤਲਬ 20 ਤੋਂ 25 ਦਿਨ ਸਾਰੇ ਆਖੇ ਡਬਲ ਦੂਰੀ ਲੁੱਕ ਪਾ ਕੇ ਮੈਂ ਵਿਹਲਾ ਕਰਕੇ ਦਊਂ ਤੈਨੂੰ।
ਤੇ ਬਾਬਾ ਜੀ ਦਾ ਮੇਲਾ ਤਾਂ ਆਏ ਨਾ ਥੋੜੇ ਦਿਨਾਂ ਨੂੰ,
ਉਹ ਗੱਲ ਇਹ ਲੇਟ ਇੰਨਾ ਕਰਦੇ ਕਰਦੇ ਅੱਜ ਫਿਰ ਉਹ ਕੰਮ ਕੀਤਾ ਨਾ ਵੀ।
ਯਾਨੀ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਅਜੇ ਵੀ ਵਿੱਚ ਹੈਗੀ ਆ। ਦੇਖੋ, ਭੋਲੇ ਭਾਲਾ ਲੋਕਾਂ ਨੂੰ ਕਾਗਜ਼ ਦੇ ਉੱਤੇ ਲਿਖਾ ਕੇ ਵੀ ਜਿਹੜਾ ਬੰਦਾ ਧੋਖਾ ਕਰ ਗਿਆ, ਕਿਉਂਕਿ ਫਿਰੋਜ਼ਪੁਰ ਤੋਂ ਲੈ ਕੇ ਪਿੱਛੋਂ ਰਾਜਸਥਾਨ ਤੋਂ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਬਾਬਾ ਬੁੱਢਾ ਸਾਹਿਬ ਜਾਣੀ ਆ, ਤੇ ਇਹ ਸੜਕ ਦੇ ਉੱਤੇ ਤੁਹਾਨੂੰ ਪ੍ਰੀਮਿਕਸ ਜਿਹੜਾ ਸਾਰੀ ਤੇ ਪਾਉਣਾ ਪੈਣਾ, ਸਾਰੀ ਤੇ ਪਾਉਣਾ ਪੈਣਾ।
ਦੇਖੋ ਜੀ, ਧਰਨੇ ਲਾਉਣਾ ਲੋਕਾਂ ਦੀ ਮਜਬੂਰੀ ਬਣ ਚੁੱਕੀ ਹੈ।
ਹਾਂਜੀ,
ਪ੍ਰਸ਼ਾਸਨ ਆਪ ਲੋਕਾਂ ਨੂੰ ਆਪ ਧਰਨੇ ਲਾਉਣ ਲਈ ਮਜਬੂਰ ਕਰਦਾ। ਇਹ ਅੱਜ ਇਹੋ ਧਰਨਾ ਲੱਗਾ ਤੇ ਸਾਰਾ ਇਹਨਾਂ ਦਾ ਸਾਜੋ ਸਮਾਨ ਆ ਗਿਆ। ਪਹਿਲੋਂ ਇਹ ਕਿੱਥੇ ਸੀ? ਪਹਿਲੋਂ ਕਦੀ ਇਹਨਾਂ ਦੇ ਸੌਫਟਵੇਅਰ ਉੱਡ ਜਾਂਦੇ, ਕਦੀ ਗੁਜਰਾਤ ਤੋਂ ਸਾਡਾ ਬੰਦਾ ਲੈ ਕੇ ਤੁਰ ਪਿਆ ਜੀ, ਕਦੀ ਕਿੱਥੋਂ ਲੈ ਕੇ ਤੁਰ ਪਿਆ। ਅੱਜ 7-8 ਦਿਨ ਹੋ ਗਏ ਇਹਨਾਂ ਨੂੰ ਸਾਨੂੰ ਖਪਾਉਂਦਿਆਂ ਨੂੰ।
ਹਾਂ,
ਅੱਜ 7-8 ਦਿਨ ਹੋ ਗਏ ਸੀ ਤੇ ਇਹੋ ਹੀ ਅੱਜ ਸਾਡਾ ਇਹ ਧਰਨਾ ਲੱਗਾ ਤੇ ਮਿੰਟੋ ਮਿੰਟ ਹੀ ਸਾਰਾ ਪ੍ਰਸ਼ਾਸਨ ਇਹ ਜਾਗ ਉੱਠੇ ਆ।
ਜਾਗ ਉੱਠੇ ਆ।
ਹਾਂ, ਪਹਿਲਾਂ ਸੁੱਤੇ ਰਹਿੰਦੇ, ਏਸੀ ਚਲਾ ਕੇ ਸੁੱਤੇ ਰਹਿੰਦੇ ਨੇ, ਠੇਕੇਦਾਰ ਵੀ ਸੁੱਤਾ ਰਹਿੰਦਾ, ਸਾਰਾ ਪ੍ਰਸ਼ਾਸਨ ਵੀ ਸੁੱਤਾ ਰਹਿੰਦਾ।
ਪਹਿਲਾਂ ਸੁੱਤੇ ਰਹਿੰਦੇ ਆ ਨਾ,
ਬਿਲਕੁਲ ਜੀ, ਸਾਬਕਾ ਲੱਗੇ ਮੌਜੂਦਾ ਲੰਘੇ ਕੋਈ ਵੀ ਨਹੀਂ, ਸਭ ਸੁੱਤੇ ਹੀ ਸੌਂ ਕੇ ਲੰਘ ਜਾਂਦੇ। ਤੋਂ ਐਡੇ ਇੰਨੇ ਖੱਡਿਆਂ 'ਚ ਇਹਨਾਂ ਦੀ ਜਾਗ ਵੀ ਨਹੀਂ ਖੁੱਲਦੀ ਗੀ।
ਜਾਗ ਨਹੀਂ ਖੁੱਲਦੀ ਬਿਲਕੁਲ। ਇੰਨੇ ਸੁੱਤੇ ਹੁੰਦੇ ਆ ਕਿ ਇਹਨਾਂ ਦੀ ਜਾਗ ਨਹੀਂ ਖੁੱਲਦੀ। ਹੁਣ ਦੇਖੋ, ਰੋਡ ਰੋਲਰ ਆ ਗਏ ਨੇ। ਆਹ ਦੇਖੋ, ਜੇ ਧਰਨਾ ਲੱਗਾ, Jive Punjab ਨੇ ਆਵਾਜ਼ ਚੱਕੀ ਆ, ਤਾਂ ਰੋਡ ਰੋਲਰ ਆ ਗਏ ਨੇ। ਰਾਤੋਂ ਰਾਤ ਕੰਮ ਹੋ ਰਿਹਾ, ਰਾਤੋਂ ਰਾਤ ਕੰਮ ਹੋ ਰਿਹਾ। ਪਰ ਬੇਸ਼ਰਮੀ ਦੇਖੋ, ਬੇਸ਼ਰਮੀ ਕਿੰਨੀ ਮੱਲ ਛੱਡੀ ਆ ਇਸ ਠੇਕੇਦਾਰ ਨੇ ਕਿ ਰੌਲਾ ਪਾਉਣ ਤੋਂ ਬਾਅਦ, ਮੈਨੂੰ ਪਤਾ ਸੀ ਕਿ ਧਰਨਾ ਲੱਗਣ ਤੋਂ ਬਾਅਦ ਜਿਹੜਾ ਇਹਨੇ ਜਾਗਣਾ ਨਹੀਂ ਆ, ਓਨਾ ਚਿਰ ਇਹਨੇ ਜਾਗਣਾ ਨਹੀਂ ਆ। ਪਰ ਇੱਥੇ ਕਿਤੇ ਨਾ ਕਿਤੇ ਐਸਸੀ ਨੈਸ਼ਨਲ ਹਾਈਵੇ ਨੇ ਵੀ ਵੱਡਾ ਝੂਠ ਬੋਲਿਆ ਤੇ ਉਹਨੇ ਕਿਹਾ ਸੀ ਕਿ 2 ਦਿਨਾਂ 'ਚ ਕੰਮ ਹੋ ਜਾਊਗਾ, ਤੇ 2 ਦਿਨਾਂ ਬਾਅਦ ਅੱਜ ਇਹਨੂੰ ਠੇਕੇਦਾਰ ਨੂੰ ਦਿਸ ਪਿਆ। ਅੱਜ ਸੌਫਟਵੇਅਰ ਵੀ ਸਹੀ ਹੋ ਗਿਆ, ਅੱਜ ਸਾਰੀਆਂ ਮਸ਼ੀਨਾਂ ਵੀ ਆ ਗਈਆਂ। ਨਲਾਇਕੀ ਕਿੱਥੇ ਸੀ?
ਬਾਈ ਜੀ, ਬੜੇ ਦਿਨਾਂ ਦਾ ਚੱਲਦਾ ਸੀ। ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਨਾਲ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਬੜੇ ਚੈਨਲ ਨੇ, ਬੜੇ ਪੱਤਰਕਾਰ ਨੇ, ਸਾਡੇ ਨਾਲ ਨਹੀਂ ਕੋਈ ਖੜਾ ਨਾ। ਮੈਂ ਸੰਧੂ ਸਾਹਿਬ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦਾ। ਕਦੋਂ ਅਸੀਂ ਅੱਧੇ ਫੋਨ ਰਾਤ ਨੂੰ ਵੀ, ਹੁਣ ਵੀ ਵੇਖ ਲਓ 7:30 8 ਦਾ ਟਾਈਮ ਹੋਇਆ, ਅਸੀਂ ਸੱਦਿਆ, ਬਾਈ ਭੱਜਾ ਆਇਆ। ਠੀਕ ਹੈ ਜੀ, ਤੁਹਾਡਾ ਵੀ ਫਰਜ਼ ਹੈ, ਤੁਹਾਡਾ ਵੀ ਬੜਾ ਸਹਿਯੋਗ ਹੈ ਜੀ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸੜਕ ਬੰਦ ਦੇ ਵਿੱਚ ਵਿੱਚ ਤੁਹਾਡਾ ਵੀ ਬੜਾ ਸਹਿਯੋਗ ਹੈ।
ਇਹ ਫਰਜ਼ ਨੇ। ਨਹੀਂ ਫਰਜ਼ ਬਿਲਕੁਲ ਇਹ ਫਰਜ਼ ਨੇ, ਕਿਉਂਕਿ ਆਪਾਂ ਇੱਥੋਂ ਲੰਘਣਾ ਹੈ।
ਇੰਨਾ ਹੀ ਲਿਖਤੀ ਦਿੱਤਾ ਹੈ, ਜਿਹਦੇ ਵਿੱਚ 2 ਤਰੀਕ ਲਈ ਆ, 2/10/2025 ਇੱਥੋਂ ਲੈ ਕੇ ਰੋਪੜ ਤੱਕ।
ਅੱਛਾ,
ਜਿਹੜਾ ਅਗਲਾ ਹੈ ਉਹ ਲੈਣੇ 20 ਤੋਂ 25 ਦਿਨ ਟੋਟਲ ਕੰਪਲੀਟ ਕਰਨ ਦੇ।
ਇਹ ਗੱਲ ਤਾਂ ਉਹੀ ਹੋ ਗਈ ਨਾ, ਬਾਬਾ ਬੁੱਢਾ ਸਾਹਿਬ ਦਾ ਮੇਲਾ ਤਾਂ ਪਹਿਲੇ ਹਫਤੇ ਆ ਜਾਣਾ।
ਜਿੰਨੇ ਸਾਡੇ 50 ਪਿੰਡ ਨੇ ਇੱਥੋਂ ਪੈਂਦੇ, ਉਹ ਸਾਰੇ ਰੈਡੀ ਕਰਕੇ ਰੱਖਾਂਗੇ। ਸਾਨੂੰ ਜਿੰਨਾ ਚਿਰ ਫਿਰੋਜ਼ਪੁਰ ਤੱਕ ਸਾਡੀ ਸੜਕ ਨਹੀਂ ਬਣ ਜਾਂਦੀ, ਭਾਵੇਂ ਠੇਕੇਦਾਰ ਕਵੇ ਮੈਂ ਬਿਮਾਰ ਹਾਂ ਤੇ ਭਾਵੇਂ ਉਹਨੂੰ ਚੜਿਆ ਹੋਵੇ ਬੁਖਾਰ, ਭਾਵੇਂ ਪਲਾਂਟ ਇਹਨਾਂ ਦਾ ਸੜ ਜੇ ਸਾਡੇ ਵੱਲੋਂ, ਅਸੀਂ ਸੜਕ ਕੰਪਲੀਟ ਕਰਾਈ ਤੋਂ ਬਿਨਾਂ ਅਸੀਂ ਫਿਰ ਧਰਨਾ ਉੱਥੇ ਲਾ ਦਿਆ।
ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਤੁਸੀਂ ਉਸ ਦਿਨ ਉਹ ਦੁਕਾਨ ਤੇ ਖਲੋ ਕੇ ਆਪਣਾ ਬਾਈਟ ਲਈ ਸੀ, ਸਾਰਾ ਕੁਝ ਕੀਤਾ ਸੀ। ਉਸ ਦਿਨ ਇਹਨੇ ਕੀ ਕਰਤੂਤ ਕੀਤੀ ਵੀ ਇੱਥੇ ਦੋ ਟਰੱਕ ਪਏ ਸੀ ਬਜਰੀ ਦੇ, ਇੱਥੋਂ ਲਿਜਾ ਕੇ ਉਹ ਉੱਥੇ ਰੋਪੜ ਦੇ ਅਗਲੇ ਪਾਸੇ ਪਾ ਕੇ ਪੱਧਰੀ ਕਰਕੇ ਫੋਟੋਆਂ ਪਾਤੀਆਂ। ਉਧਰੋਂ ਚੁੱਕਦਾ ਸੀ ਇੱਥੇ ਪਾ ਦਿੰਦਾ ਸੀ, ਇੱਥੋਂ ਚੁੱਕ ਕੇ ਉਧਰ ਪਾ ਦਿੰਦਾ ਸੀ। ਉਹ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜਿਨ੍ਹਾਂ ਨੇ ਤੁਸੀਂ ਇੰਨਾ ਉਪਰਾਲਾ ਕਰਕੇ ਰੋਡ ਲਈ ਉਦਮ ਕੀਤਾ ਤੇ ਸਾਰਾ ਕੁਝ ਹੋਇਆ ਜੀ।
ਨਹੀਂ ਕੋਈ ਨਹੀਂ, ਸਾਡਾ ਫਰਜ਼ ਆ, ਸਾਡਾ ਫਰਜ਼ ਬਣਦਾ। ਪਰਮਾਤਮਾ ਨੇ ਹਰ ਇੱਕ ਨੂੰ ਕਲਮ ਦਿੱਤੀ ਆ, ਹਰ ਇੱਕ ਨੂੰ ਉਹਦਾ ਕੰਮ ਦਿੱਤਾ ਆ। ਜਿੰਨੇ ਕਿਸੇ ਵੀ, ਜੇ ਕੋਈ ਪੁਲਿਸ ਵਾਲਾ ਤਾਂ ਉਹਨੇ ਆਪਦਾ ਕੰਮ ਕਰਨਾ, ਜੇ ਕੋਈ ਪ੍ਰਸ਼ਾਸਨ ਵਾਲਾ ਤਾਂ ਉਹਨੇ ਆਪਦਾ ਕੰਮ ਕਰਨਾ। ਸੋ ਅਟਾਰੀ ਅੱਡੇ ਦੇ ਵਿੱਚ ਆ। ਸੋ ਦੇਖੋ 7:30 7:45 ਦਾ ਟਾਈਮ ਹੋ ਗਿਆ ਤੇ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਸੜਕ ਜਿਹੜਾ ਉਹ ਬਣਨੀ ਸ਼ੁਰੂ ਹੋ ਗਈ ਆ, ਕਿਉਂਕਿ ਧਰਨਾ ਲੱਗਾ, Jive Punjab ਨੇ ਰੌਲਾ ਪਾਇਆ, ਚੈਨਲਾਂ ਨੇ ਰੌਲਾ ਪਾਇਆ, ਕੰਮ ਨਹੀਂ ਸ਼ੁਰੂ ਹੋਇਆ। ਆਖਰ ਇਸ ਇਲਾਕੇ ਦੇ ਲੋਕਾਂ ਨੂੰ ਧਰਨਾ ਲਾਉਣਾ ਪਿਆ। ਕੀ ਪੰਜਾਬ ਦੇ ਲੋਕਾਂ ਨੂੰ ਧਰਨੇ ਲਾ ਕੇ ਸਾਰੇ ਕੰਮ ਕਰਾਉਣੇ ਪੈਣਗੇ? ਸੋ ਕੀ ਅਸੀਂ ਇਸ ਵਾਸਤੇ ਸਰਕਾਰ ਚੁਣੀ ਸੀ ਕਿ ਸਾਨੂੰ ਧਰਨੇ ਲਾ ਕੇ ਸਰਕਾਰਾਂ ਦੇ ਕੰਮ ਕਰਾਉਣੇ ਪੈਣਗੇ? ਸਰਕਾਰ ਬੈਕਫੁੱਟ ਤੇ ਆ। ਦੇਖਣਾ ਹੋਊਗਾ ਕਿ ਆਉਣ ਵਾਲੇ ਸਮੇਂ ਸਰਕਾਰ ਕੀ ਇਸੇ ਤਰੀਕੇ ਨਾਲ ਕੰਮ ਕਰੂਗੀ, ਤਾਂ ਅਗਲੇ ਸਾਲਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਸਰਕਾਰ ਵੋਟਾਂ ਜਿਹੜੀਆਂ ਉਹ ਕਿਹੜੇ ਮੂੰਹ ਨਾਲ ਮੰਗੂਗੀ, ਇਹ ਸਮਾਂ ਦੱਸੂਗਾ।